ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਭੈਣ ਭਰਾ ਤੰਦਰੁਸਤ ਹੋਵੋਗੇ। ਹਾਂਜੀ, ਇਸ ਵੀਡੀਓ 'ਚ ਮੈਂ ਗੱਲ ਕਰਨ ਜਾ ਰਿਹਾ ਹਾਂ ਨਵੋਦਿਆ ਵਿਦਿਆਲਿਆ ਦੇ ਜਿਹੜੇ ਫਾਰਮ ਨੇ ਜੀ, ਉਹ ਸ਼ੁਰੂ ਹੋ ਚੁੱਕੇ ਨੇ, ਠੀਕ ਹੈ ਜੀ, ਕਾਫੀ ਟਾਈਮ ਤੋਂ। ਤੇ ਹੁਣ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਕਿਸ ਤਰ੍ਹਾਂ ਜਿਹੜੇ ਫਾਰਮ ਤੁਸੀਂ ਅਪਲਾਈ ਕਰ ਸਕਦੇ ਹੋ। ਉਸ ਦੇ ਲਈ ਤੁਸੀਂ ਕੀ ਹੈ ਜੀ, ਵੈਬਸਾਈਟ 'ਤੇ ਜਿਹੜਾ ਸਰਕਾਰੀ ਪੋਸਟਾਂ, ਇਸ 'ਤੇ ਕਲਿੱਕ ਕਰੋਗੇ, ਠੀਕ ਹੈ ਜੀ। ਇੱਥੇ ਤੁਸੀਂ ਆ ਜਾਓ ਤੇ ਉਸ 'ਤੇ ਆਉਣ ਤੋਂ ਬਾਅਦ ਤੁਸੀਂ ਨੀਚੇ ਦੇਖੋਗੇ ਪੂਰੀ ਡਿਟੇਲ। ਕਲਾਸ 9ਵੀਂ ਵਾਲੇ ਜਿਹੜੇ ਫਾਰਮ ਨੇ ਅਪਲਾਈ ਕਰ ਸਕਦੇ ਨੇ, ਜਿਨ੍ਹਾਂ ਨੇ ਕਲਾਸ 9ਵੀਂ ਦੇ ਵਿੱਚ ਐਡਮਿਸ਼ਨ ਲੈਣੀ ਹੈ ਜੀ ਨਵੋਦਿਆ ਦੇ ਵਿੱਚ। ਤਾਂ ਜਿਹੜੇ ਵੀ ਕੈਂਡੀਡੇਟ ਨੇ, ਯਾਨੀ ਕਿ ਇਹਦੇ ਇੱਥੇ 8ਵੀਂ ਕਲਾਸ ਕਰ ਰਹੇ ਨੇ ਜੀ, ਉਹ ਅਪਲਾਈ ਕਰ ਸਕਦੇ ਹਨ। ਡਾਕੂਮੈਂਟ ਕੀ ਚਾਹੀਦੇ ਨੇ ਜੀ? ਫੋਟੋ ਚਾਹੀਦੀ ਆ, ਸਿਗਨੇਚਰ ਚਾਹੀਦੇ ਕੈਂਡੀਡੇਟ ਦੇ, ਉਹਦਾ ਕੀ ਹੈ, ਬਰਥ ਸਰਟੀਫਿਕੇਟ, ਠੀਕ ਆ ਜੀ। ਅਤੇ 8ਵੀਂ ਕਲਾਸ ਦਾ ਸਰਟੀਫਿਕੇਟ ਜੇ ਹੈ ਵੈਸੇ, ਪਰ ਜਿਹੜੇ ਕਰੀ ਜਾਂਦੇ ਨੇ ਜੇ ਹੈ ਤਾਂ ਉਹਨਾਂ ਲੋੜ ਨਹੀਂ ਹੈਗੀ। ਆਪਣਾ ਉਹ ਫੋਟੋ, ਸਿਗਨੇਚਰ, ਡੈਡੀ ਦੇ ਸਿਗਨੇਚਰ, ਠੀਕ ਹੈ ਜੀ, ਆਧਾਰ ਕਾਰਡ, ਮੰਮੀ ਡੈਡੀ ਦੇ ਸਿਗਨੇਚਰ, ਇਹ ਨਾਲ ਲੈ ਆ ਸਕਦੇ ਨੇ। ਏਜ ਲਿਮਟ ਜਿਹੜੀ ਹੈਗੀ ਹੈ ਜੀ, 1 ਮਈ 2010 ਤੋਂ ਲੈ ਕੇ 31 ਜੁਲਾਈ 2012 ਤੱਕ ਹੈ ਜੀ। ਇਸ ਸਾਈਡ 'ਤੇ ਤੁਸੀਂ ਜਿਹੜਾ ਐਗਜ਼ਾਮ, ਠੀਕ ਹੈ ਜੀ, ਚੈੱਕ ਕਰ ਸਕਦੇ ਹੋਗੇ। ਉਸ ਤੋਂ ਬਾਅਦ ਜੇ ਗੱਲ ਕਰੀਏ ਅਪਲਾਈ ਦੀ, ਤਾਂ ਐਕਸਟੈਂਡ ਹੋ ਚੁੱਕੀ ਹੈ ਜਿਹੜੀ ਲਾਸਟ ਤਰੀਕ 26/11 ਤੱਕ ਹੋ ਚੁੱਕੀ ਹੈ ਜੀ। ਫਾਰਮ ਇਸ ਸਾਈਡ 'ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਆਨਲਾਈਨ ਅਪਲਾਈ 'ਤੇ ਕਲਿੱਕ ਕਰਾਂਗੇ ਇੱਥੇ, ਠੀਕ ਹੈ ਜੀ। ਆਨਲਾਈਨ ਅਪਲਾਈ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਯਾਨੀ ਕਿ ਜਿਹੜੀ ਆਫੀਸ਼ੀਅਲ ਵੈਬਸਾਈਟ ਹੈਗੀ ਨਵੋਦਿਆ ਦੇ ਲਈ, ਉੱਥੇ ਪਹੁੰਚ ਜਾਓਗੇ। ਉੱਥੇ ਜਾ ਕੇ ਜਿਹੜੇ ਫਾਰਮ ਨੂੰ ਤੁਸੀਂ ਬੜੀ ਆਸਾਨੀ ਢੰਗ ਨਾਲ ਅਪਲਾਈ ਕਰ ਸਕਦੇ ਹੋਗੇ। ਦੇਖੋ ਜੀ, ਹੁਣ ਆਪਾਂ ਆਫੀਸ਼ੀਅਲ ਵੈਬਸਾਈਟ 'ਤੇ ਆ ਚੁੱਕੇ ਹਾਂ। ਸਾਈਟ ਥੋੜ੍ਹੀ ਜਿਹੀ ਬਿਜ਼ੀ ਚੱਲੀ ਜਾਂਦੀ ਹੈ, ਠੀਕ ਹੈ ਜੀ, ਤਾਂ ਆਪਾਂ ਨੂੰ ਕੁਝ ਸਮੇਂ ਲਈ ਵੇਟ ਕਰਨਾ ਪਊਗਾ। ਠੀਕ ਹੈ ਦੋਸਤੋ, ਯਾਨੀ ਕਿ ਸਾਈਟ ਨਹੀਂ ਚੱਲ ਰਹੀ ਨਹੀਂ, ਤੁਹਾਨੂੰ ਦੱਸ ਦਿੰਦੇ ਆਪਾਂ ਕਿ ਕਿਸ ਤਰ੍ਹਾਂ ਤੁਸੀਂ ਅਪਲਾਈ ਕਰ ਸਕਦੇ ਹੋ। ਮਤਲਬ ਕਲੀਅਰ ਹੀ ਹੋ ਗਿਆ ਉਸ ਨੂੰ ਕਿ ਨਵੋਦਿਆ ਦੇ ਜਿਹੜੇ 9ਵੀਂ ਕਲਾਸ ਦੇ ਨੇ, ਦਾਖਲੇ ਚੱਲ ਰਹੇ ਨੇ, ਕਿਸ ਤਰ੍ਹਾਂ ਤੁਸੀਂ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ, ਵੀਡੀਓ ਦੇਖਣ ਲਈ ਧੰਨਵਾਦ। ਜੈ ਹਿੰਦ ਜੀ।